ਵਾਹਿਗੁਰੂ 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 ਵਾਹਿਗੁਰੂ।
ਬਿਧੀ ਚੰਦ ਕੋ ਨੰਦਨ ਸਿਆਨੋ, ਲਾਲ ਚੰਦ ਚੜ ਕੀਨ ਪਿਆਨੋ। ਕਹਿੰਦੇ ਚੌਹਾਂ ਜੰਗਾਂ ਦੇ ਮੁੱਖ ਜਰਨੈਲ ਬਾਬਾ ਬਿਧੀ ਚੰਦ ਆਪਣੀ ਘਰਵਾਲੀ ਨੂੰ ਲੈ ਕੇ ਤਿਆਰ ਹੋਏ। ਵਿਸ਼ੇਸ਼ ਉਹਨਾਂ ਨੂੰ ਦੱਸ ਦਵਾਂ ਜਿਹੜਿਆਂ ਦੇ ਵਿਆਹ ਨਹੀਂ ਹੋਇਆ ਬਾਬੇ ਬਿਧੀ ਚੰਦ ਦਾ, ਇਤਿਹਾਸ ਨਹੀਂ ਪੜ੍ਹ ਸਕੇ ਲੋਕ। ਕਵੀਰਾਜ ਸੰਤੋਖ ਸਿੰਘ ਕਹਿੰਦੇ।
ਤੁਸੀਂ ਦੇਖ ਰਹੇ ਪ੍ਰੈਸ ਦੀ ਟੀਮ ਅੱਜ ਸਤਲਾਨੀ ਸਾਹਿਬ ਪਹੁੰਚੇ ਨੇ, ਜਿਹੜੇ ਸਾਲਾਨਾ ਜੋੜ ਮੇਲਾ ਚਵੀਆਂ ਮਨਾਇਆ ਜਾ ਰਿਹਾ। ਸਾਡੇ ਮਹਾਂਪੁਰਸ਼ ਸੰਤ ਜਿਹੜੇ ਆ, ਰੱਬ ਦਾ ਰੂਪ ਆ ਸਾਡੇ ਬਾਬਾ ਨੌਨਿਹਾਲ ਜੀ, ਜੋ ਬਹੁਤ ਹੀ ਸ਼ਲਾਘਾਯੋਗ ਕਰਮ ਕੀਤਾ ਔਰ ਹਰ ਪੀੜਤਾਂ ਨੂੰ ਉੱਤੇ ਰਾਹਤ ਪਹੁੰਚਾਈ ਆ, ਸਮੱਗਰੀ ਪਹੁੰਚਾਈ ਆ। ਤੇ ਇੱਥੇ ਰਾਤ ਜਿਹੜੇ ਸੰਤਾਂ ਮਹਾਂਪੁਰਸ਼ਾਂ ਦਾ ਜਿਹੜੇ ਹੈਗਾ ਵਾ, ਉਹਨਾਂ ਦੇ ਜਿਹਦੇ ਸਿਰ ਤੇ ਹੱਥ ਰੱਖ ਕੇ ਤਰ ਜਾਂਦੇ ਨੇ ਤੇ ਪਾਸ ਵੀ ਜਿਹੜਾ ਰੋਜ਼ ਪਾਸ ਬਣ ਜਾਂਦੇ। ਇਹ ਸਾਡੇ ਮਹਾਂਪੁਰਸ਼ ਜਿਨ੍ਹਾਂ ਨਾਲ ਉਹ ਗੱਲ ਕਰਦੇ ਆ। ਇੱਥੋਂ ਗਾੜੀ ਆਪਾਂ ਜੋੜ। ਮਹਾਰਾਜ ਜੀ, ਅੱਜ ਦਾ ਸ਼ੁਭ ਦਿਹਾੜੀ ਕੀ ਕਹਿਣਾ ਜੀ, ਅੱਜ ਜੋੜ ਜੋੜ ਮੇਲਾ ਮਨਾਇਆ ਜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਬਰਸੀ ਸੰਤ ਬਾਬਾ ਮੰਗਲ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਸੰਗਤਾਂ ਇਲਾਕੇ ਦੀਆਂ ਤੇ ਬਾਬਾ ਗੁਰਪਿੰਦਰ ਸਿੰਘ ਜੀ ਮਨਾ ਰਹੇ ਨੇ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਅੱਜ ਜੋੜ ਮੇਲੇ ਭਰੇ ਨੇ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਲੰਗਰਾਂ ਦੇ ਉਪਰਾਲੇ ਕੀਤੇ ਨੇ। ਸਾਲਾਨਾ ਜੋੜ ਮੇਲੇ ਦੇ ਵਿੱਚ ਧਾਰਮਿਕ ਦੀਵਾਨ ਚੱਲੇ ਨੇ। ਬਹੁਤ ਤਰ੍ਹਾਂ ਦੇ ਸੱਚੇ ਪਾਤਸ਼ਾਹ ਅਨੇਕਾਂ ਤਰ੍ਹਾਂ ਦੇ ਪ੍ਰਕਾਰ ਤਰ੍ਹਾਂ ਦੇ ਗੁਰੂ ਕੇ ਸਾਹਿਬ ਨੇ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਕੇ ਤੇ ਗੁਰੂ ਤੋਂ ਸੰਗਤਾਂ ਤੋਂ ਸੇਵਾ ਲੈਣੀਆਂ ਕੀਤੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀਆਂ ਕਰਦੇ ਨੇ, ਚੜ੍ਹ ਕੇ ਅਰਦਾਸਾਂ ਬੇਨਤੀਆਂ ਗੁਰੂ ਮਹਾਰਾਜ ਦੇ ਘਰਾਂ ਦੇ ਵਿੱਚ ਕਰਾ ਰਹੇ ਨੇ। ਚੜ੍ਹਦੀ ਕਲਾ ਦੇ ਨਾਲ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਮਹਾਰਾਜ ਸੰਤ ਬਾਬਾ ਮੰਗਲ ਸਿੰਘ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀਆਂ ਕਰਨ। ਸ਼ਰਧਾ ਭਾਵਨਾ ਦੇ ਨਾਲ ਜੋ ਭਾਵਨਾ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਨੇ, ਉਹ ਭਾਵਨਾ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਦੁਬਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਚੰਗਾ ਮਹਾਰਾਜ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਨੌ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਚੀਚੇ ਤੋਂ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਅਲੱਗ ਅਲੱਗ ਨਗਰਾਂ ਦਾ, ਵੀਰਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਜੀ ਆਇਆਂ ਕਹਿ ਕੇ ਬਹੁਤ ਬਹੁਤ ਚੜ੍ਹਦੀ ਕਲਾ। ਸ਼ਾਮ ਤੋਂ ਅੰਮ੍ਰਿਤ ਵੇਲੇ ਤੋਂ ਕੱਲ੍ਹ ਤੇ ਲੱਗੇ ਸੀ, ਜਿਨ੍ਹਾਂ ਨੇ ਪੜਾਅ ਲਾ ਕੇ ਗੋਲ ਗੱਪਿਆਂ ਦਾ ਲੰਗਰ ਲਾਇਆ ਸੀ। ਬਾਬਾ ਮੰਗਲ ਸਿੰਘ ਦੇ ਬਰਸ਼ੀ ਤੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਲੱਗਦਾ ਹੈ। ਸੰਗਤਾਂ ਦੇ ਸੰਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾਵਾਂ ਦੇ ਅਲੱਗ-ਅਲੱਗ ਨਗਰਾਂ ਦੇ, ਚਿੰਤਕੋਟ ਤੋਂ, ਚੀਚੇ ਤੋਂ, ਮਾਵੇ ਤੋਂ, ਲਾਹੌਰੀ ਮਹੱਲ ਤੋਂ, ਟਾਰੀ ਤੋਂ, ਜਿਨ੍ਹਾਂ ਤੋਂ ਕਿਣਕਾ ਕਿਣਕਾ ਇਕੱਠਾ ਕਰਕੇ ਜਿਹੜੇ ਮਹਾਂਪੁਰਸ਼ ਬੜਾ ਉਪਰਾਲਾ ਕਰਦੇ ਨੇ, ਜਿਨ੍ਹਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਮੇਲੇ ਤੇ ਵੀ ਲੰਗਰ ਹੁੰਦਾ ਏ, ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਵੀ ਲੰਗਰ ਹੁੰਦਾ ਹੈ, ਇੱਥੇ ਵੀ ਹਰ ਸਾਲ ਦੀ ਤਰ੍ਹਾਂ ਲੰਗਰ ਚੱਲਦਾ ਹੈ। ਸਾਰੀਆਂ ਸੰਗਤਾਂ ਦੇ ਸੰਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਬਾ ਮੰਗਲ ਸਿੰਘ ਦੇ ਓਟ ਆਸਰੇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ ਸਰਪੰਚ ਸਾਹਿਬ, ਕੀ ਕਹਿਣਾ ਅੱਜ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਆਪਣਾ ਪਿੰਡ ਨਗਰ ਦੱਸਣਾ ਹੈ।
ਪਿੰਡ ਚਿੰਤਕੋਟ ਤੋਂ ਜੀ। ਇਹ ਬਾਬੇ ਦਾ ਬਹੁਤ ਤਗੜਾ ਉਪਰਾਲਾ ਜੀ, ਬਹੁਤ ਸੇਵਾ ਭਾਵਨਾ ਨਾਲ ਕਰਦਾ ਜੀ। ਇਹਨੇ ਪਿੰਡਾਂ ਪਿੰਡਾਂ ਤੋਂ ਉਗਰਾਹੀ ਕਰਕੇ ਕੱਲ੍ਹ ਦਾ ਇੱਥੋਂ ਦਾ ਗੋਲ ਗੱਪਿਆਂ ਦਾ ਲੰਗਰ ਚਾਲੂ ਕੀਤਾ ਜੀ ਤੇ ਚੌਵੀਂ ਬਰਸੀ ਹੈ ਜੀ ਸੰਤ ਬਾਬਾ ਮੰਗਲ ਸਿੰਘ ਜੀ। ਤੇ ਹੜ੍ਹ ਪੀੜਤ ਤੇ ਵੀ ਬਹੁਤ ਤਗੜਾ ਇਹਨਾਂ ਦਾ ਸਹਿਯੋਗ ਸੀ ਜੀ ਤੇ ਇਹਨਾਂ ਨੇ ਨਾਲ ਸਾਨੂੰ ਵੀ ਤੋਰਿਆ, ਅਸੀਂ ਵੀ ਚਲੋ ਇਹਨਾਂ ਨਾਲ ਜਾਂਦੇ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਦਾ ਇਤਿਹਾਸ ਗੁਰਦੁਆਰਾ ਸਤਲਾਣੀ ਸਾਹਿਬ ਸੰਪਰਦਾਇ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਬਰਸ਼ੀ ਮਨਾਈ ਜਾਂਦੀ ਹੈ। ਬਾਬਾ ਮੰਗਲ ਸਿੰਘ ਜੀ ਸਤਲਾਣੀ ਸਾਹਿਬ ਵਾਲਿਆਂ ਦੀ ਬਹੁਤ ਵੱਡੀ ਘਾਲਣਾ, ਜਿਨ੍ਹਾਂ ਨੇ ਤਨ ਮਨ ਧਨ ਕਰਕੇ ਇਸ ਸਥਾਨ 'ਤੇ ਸੇਵਾ ਕਰਾਈ ਅਤੇ ਬਹੁਤ ਵੱਡੀ ਕਮਾਈ ਕੀਤੀ, ਨਾਮ ਸਿਮਰਨ ਦੀਆਂ ਦਾਤਾਂ ਸੰਗਤਾਂ ਨੂੰ ਵੰਡੀਆਂ। ਉਹਨਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਬਰਸ਼ੀ ਮਨਾਈ ਜਾਂਦੀ ਹੈ। ਹੁਣ ਇਸ ਵੇਲੇ ਮੌਜੂਦਾ ਮੁਖੀ ਬਾਬਾ ਗੁਰਪਿੰਦਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ, ਉਹਨਾਂ ਦੇ ਵੱਡੇ ਭੁਝੰਗੀ ਬਾਬਾ ਰੁਪਿੰਦਰ ਸਿੰਘ ਜੀ, ਉਹ ਸੇਵਾ ਤਨ ਮਨ ਧਨ ਨਾਲ ਨਿਭਾਉਂਦੇ ਆ। ਸੰਗਤਾਂ ਨੂੰ ਬਹੁਤ ਹੀ ਪ੍ਰੇਮ ਸਤਿਕਾਰ ਸ਼ਰਧਾ ਨਾਲ ਬਰਸ਼ੀ ਦਾ ਪ੍ਰੇਮ ਪਿਆਰ ਨਾਲ ਆਉਣ ਦਾ ਸੱਦਾ ਨਿੰਦਾ ਦਿੰਦੇ ਆ। ਬਹੁਤ ਬਹੁਤ ਉਹਨਾਂ ਨੇ ਸੇਵਾ ਇੱਥੇ ਕਰਾਉਂਦੇ ਆ। ਹੋਰ ਵੀ ਸਥਾਨਾਂ 'ਤੇ ਉਹਨਾਂ ਦੀ ਸੇਵਾ ਚੱਲ ਰਹੀ ਆ। ਗੁਰਦੁਆਰਾ ਗਾੜਾ ਪਛਾੜਾ ਸਾਹਿਬ ਅਤੇ ਗੁਰਦੁਆਰਾ ਅੰਮ੍ਰਿਤਸਰ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਉੱਥੇ ਸਰਾਂ ਦੀ ਸੇਵਾ ਚੱਲ ਰਹੀ ਆ। ਇਹਨਾਂ ਸਥਾਨਾਂ 'ਤੇ ਸੇਵਾ ਹੋਰ ਵੀ ਸ਼ਹੀਦਾਂ ਸਿੰਘਾਂ ਦੇ ਸਥਾਨਾਂ 'ਤੇ ਸੇਵਾ ਕਰਾਉਂਦੇ ਆ ਅਤੇ ਬਾਬਾ ਜੀ ਆਪ ਸੇਵਾ 'ਚ ਜਾਂਦੇ ਆ, ਸੰਗਤਾਂ ਨੂੰ ਨਾਲ ਜੋੜਦੇ ਆ, ਨਾਮ ਸਿਮਰਨ ਨਾਲ ਜੋੜਦੇ ਆ, ਬਾਣੀ ਬਾਣੇ ਨਾਲ ਪ੍ਰੇਮ ਰੱਖੋ, ਸਭ ਸੰਗਤਾਂ ਨੂੰ ਪ੍ਰੇਰ ਪ੍ਰੇਰਨਾ ਕਰਦੇ ਆ। ਬਾਬਾ ਜੀ ਮੁਖੀ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਸਤਲਾਣੀ ਸਾਹਿਬ ਵਾਲੇ ਬਹੁਤ ਹੀ ਮੁਖੀ ਸੇਵਾ ਕਰਾਉਂਦੇ ਨੇ। ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਇੰਦਰਬੀਰ ਸਿੰਘ ਜੀ, ਉਹ ਵੀ ਨਾਲ ਤਨਦੇਹੀ ਨਾਲ ਆਪਣੇ ਸੇਵਾ ਨਿਭਾਉਂਦੇ ਆ। ਆਪ ਸਭ ਸੰਗਤਾਂ ਨੇ ਉਹਨਾਂ ਦੇ ਸਹਿਯੋਗ ਦਾ ਸਹਿਯੋਗ ਦੇਣਾ ਅਤੇ ਸੰਤਾਂ ਨਾਲ ਪ੍ਰੇਮ ਪਿਆਰ ਇਤਫਾਕ ਬਖਸ਼ਣਾ, ਚੜ੍ਹਦੀ ਕਲਾ ਕਰਨੀ। ਇਹ ਬਰਸ਼ੀ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਬਾਬਾ ਮੰਗਲ ਸਿੰਘ ਜੀ ਦੀ ਯਾਦ ਵਿੱਚ ਮਨਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਸੀਂ ਸਭ ਸੰਗਤਾਂ ਨੂੰ ਇਸ ਜੋੜ ਮੇਲੇ ਦਾ ਉਪਦੇਸ਼ ਦਿੰਦੇ ਹਾਂ ਵੀ ਆਪਣਾ ਮੈਸੇਜ ਦਿੰਦੇ ਹਾਂ ਵੀ ਸਾਰੀਆਂ ਸੰਗਤਾਂ ਇਸ ਮੇਲੇ ਦੀ ਵੱਧ ਤੋਂ ਵੱਧ ਯਾਦਗਾਰ ਦੇ ਵਿੱਚ ਹਿੱਸਾ ਪਾਉਣ, ਸੇਵਾ ਕਰਾਉਣ। ਹੋਰ ਜੋ ਵੀ ਸੰਗਤ ਇੱਥੇ ਆਉਂਦੀ ਹੈ, ਸਭ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।